ਰੋਡ 'ਚੋਂ ਉੱਧਰ ਆ ਲੋ ਆਸਾਸ ਉੱਧਰ ਰੱਖੀ ਗਈ ਹੈ ਇਹ ਜੀ ਸਾਡੀ ਖਾਣਾ ਬਰਖੀ ਵਾਲਾ ਦੀ ਟੀਮ ਨੇ ਚੌਕੀ ਸੈਂਟਰੇਟ ਪਲੇਅ ਦੇ ਏਰੀਆ ਦੇ ਵਿੱਚੋਂ 6 ਜੂਰਾ ਦੇ ਇੱਕ ਅੰਤਰਰਾਜੀ ਗ੍ਰੋਫੜਿਆ ਜਿਨ੍ਹਾਂ ਨੇ ਮਤਲਬ ਵੱਖ-ਵੱਖ ਖਸਾਵਾਂ ਤੋਂ ਪਿਛਲੇ ਕੁਝ ਸਮੇਂ ਦੇ ਵਿੱਚ ਇੱਕ 2019 ਮਾਡਲ ਫਾਰਮਟ੍ਰੈਕ 60 ਟਰੈਕਟਰ ਚੋਰੀ ਕੀਤਾ ਸੀ ਤੇ ਇਸ ਤੋਂ ਇਲਾਵਾ ਇਹਨਾਂ ਨੇ 6 ਮੋਟਰਸਾਈਕਲ ਚੋਰੀ ਕੀਤੇ ਤੇ 6 ਮੋਬਾਈਲ ਫੋਨ ਇਹਨਾਂ ਤੋਂ ਆਪਾਂ ਹੁਣ ਤੱਕ ਰਿਕਵਰ ਕਰ ਚੁੱਕੇ ਤੇ ਅੱਗੇ ਇਹਨਾਂ ਦੀ ਜਿਹੜੀ ਹੈ ਪੁਛੀਸ਼ ਦੀ ਤਫਤੀਸ਼ ਚੱਲੀ ਹੈ ਉਹਦੇ ਵਿੱਚ ਹੋਰ ਕਲਾਸ ਇਹਨਾਂ ਨੂੰ ਮਿਲ ਸਕਦਾ ਸਰ ਕਿੱਥੋਂ ਲੈ ਕੇ ਆਏ ਸੀ ਇਹ ਸਮਾਨ ਸਾਰਾ ਕਿ ਲੋਪਰੀ ਲੈ ਕੇ ਆਂਦੇ ਆ ਕੇ ਵੇਚਦੇ ਨੇ ਇਹਨਾਂ ਨੇ ਜੀ ਹਰਿਆਣਾ ਤੇ ਪੰਜਾਬ ਹੁਣ ਤੱਕ ਜਿਹੜੇ ਸਾਡੇ ਮਤਲਬ ਦੋ ਸਟੇਟਸ ਦੇ ਵਿੱਚੋਂ ਚੋਰੀਆਂ ਕਰਨਾ ਇਹਨਾਂ ਦਾ ਜਿਹੜਾ ਸਾਹਮਣੇ ਆਇਆ ਤੇ ਇਨਾਂ ਦਾ ਜਿਹੜਾ ਹੈਗਾ ਸੀ ਕੰਮ ਵਾਰਦਾਤ ਕਰਨ ਦਾ ਤਰੀਕਾ ਇਹ ਸੀਗਾ ਕਿ ਇਹ ਜਿਹੜੇ ਰੋਡ ਸਾਈਡ ਤੇ ਘਰ ਹੁੰਦੇ ਉੱਥੇ ਜਿਹੜੇ ਬਾਹਰ ਵਾਹਨ ਖੜੇ ਹੁੰਦੇ ਨੇ ਪਹਿਲਾਂ ਤਾਂ ਉਹਨਾਂ ਨੂੰ ਇਹ ਚਾਬੀ ਲਗਾ ਕੇ ਜਾਂ ਉਹ ਕਿਸੇ ਤਰੀਕੇ ਨਾਲ ਜਿਵੇਂ ਮਾਸਟਰ ਕੀ ਟਾਈਪ ਲਗਾ ਕੇ ਉਹ ਉਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਦੇ ਸੀ ਤੇ ਇੱਕ ਦੋ ਵਾਰ ਇਹਨਾਂ ਨੇ ਰਾਹੀ ਗਿਰਨ ਨੂੰ ਘਬਰਾਹਟ ਕਰਕੇ ਗੱਲਾਂ ਬਾਤਾਂ ਦੇ ਵਿੱਚ ਲਗਾ ਕੇ ਰੋਕ ਕੇ ਉਸ ਤਰੀਕੇ ਨਾਲ ਵੀ ਜਿਹੜੀਆਂ ਵਾਰਦਾਤਾਂ ਕੀਤੀਆਂ ਸਰੇਖੋ ਦੇ ਨਾਲ ਸਰ ਏਜੀ ਰਖਣਾ ਤੇ ਨਵਾਂ ਰਖਣਾ ਦੋ ਥਾਂ ਦੇ ਰਹਿਣ ਵਾਲੇ ਨੇ ਤੇ ਇਹਨਾਂ ਦੋਸ਼ੀਆਂ ਦੀ ਥੋੜੀ ਉਮਰ ਹੈਗੀ ਐ ਉਹ 24 ਸਾਲ 22 ਸਾਲ 25 ਸਾਲ 31 ਸਾਲ ਮਤਲਬ ਇਹ ਸੇ ਯੰਗ ਏਜ ਦੇ ਬੱਚੇ ਆ ਗਏ ਸਰ ਇਕੱਠਾ ਮਿਲ ਕੇ ਕੰਮ ਕਰਦੇ ਸੀ ਜੀ ਦੋ ਦੋ ਤਿੰਨ ਤਿੰਨ ਜਣੇ ਕੰਮ ਕਰਦੇ ਇਕੱਠੇ ਹੁੰਦੇ ਸੀ ਇਹਨਾਂ ਦੇ ਵਿੱਚ ਜਿਹੜੇ ਇਕੱਠੇ ਹੋ ਕੇ ਵਰਤਦੇ ਪਹਿਲਾਂ ਵੀ ਕੋਈ ਪਰਚਾ ਦਰਜਾ ਸਰ ਇਹਨਾਂ ਦੇ ਉੱਪਰ ਕੋਈ ਇਹਨਾਂ ਦੇ ਵਿੱਚੋਂ ਤਿੰਨ ਬੰਦਿਆਂ ਦੇ ਉੱਪਰ ਪਹਿਲਾਂ ਤਿੰਨ ਪਰਚੇ ਦਰਜ ਜੀ ਜਿਹਦੇ ਵਿੱਚ ਚੋਰੀ ਦੇ ਪਰਚੇ ਵੀ ਦਰਜ ਹੈਗੇ ਜੀ ਤੇ ਜਿਹੜਾ ਹੈਗਾ ਲੁੱਟ ਖੋਲ ਦਾ ਮਰਚਾ ਵੀ ਕਰਦੇ ਸੀ ਕੋਈ ਨਸ਼ਾ ਵਗੈਰਾ ਵੀ ਕਰਦੇ ਸੀ ਇਹ ਕਿ ਨਸ਼ਾ ਵਸਤੇ ਕਰਦੇ ਸੀ ਕਾ ਨਸ਼ੇ ਦਾ ਐਂਗਲ ਫਿਰ ਹਾਲ ਸਾਡੇ ਸਾਹਮਣੇ ਨਹੀਂ ਆਇਆ ਹੈਗਾ ਇਹਨਾਂ ਦਾ ਜਿਹੜਾ ਮੇਨ ਪਰਪਸ ਸੀਗਾ ਚੋਰੀ ਕਰਕੇ ਉਹ ਐਸੀ ਕਮਾਉਣ ਲਈ ਇਹਨਾਂ ਦਾ ਪਰਪਸ ਹੁੰਦਾ ਸੀਗਾ ਨਸ਼ੇ ਵਾਲਾ ਐਂਗਲ ਜਿਹੜਾ ਇਹਨਾਂ ਦਾ ਇੰਨਾ ਜ਼ਿਆਦਾ ਸਾਹਮਣੇ ਨਹੀਂ ਹੈ ਪ੍ਰਾਪਰਟੀ ਵੇਚਣੇ ਔਰ ਖਰੀਦਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ